ਸਿੱਧ ਬਾਬਾ ਸੋਢਲ ਜੀ ਦਾ ਮੇਲੇ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਸਿੱਧ ਬਾਬਾ ਸੋਢਲ ਜੀ ਦੇ ਬਾਬਾ ਜੀ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਤੇ ਉੱਥੇ ਹੀ ਤੁਸੀਂ ਦੇਖ ਰਹੇ ਹੋ ਪੰਜਾਬ ਕੇਸਰੀ ਦੇ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ, ਉਹ ਵੀ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੇ ਪਹੁੰਚੇ ਨੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ ਉਹਨਾਂ ਦੇ ਨਾਲ ਇਹ ਸੋਢਲ ਮੰਦਿਰ ਦੇ ਟਰਸਟੀ ਇਹ ਨਾਲ ਨੇ ਤੇ ਉੱਥੇ ਹੀ ਇਹ ਵਰਿੰਦਰ ਸ਼ਰਮਾ ਯੋਗਾਚਾਰਿਆ। ਤੇ ਤੁਸੀਂ ਦੇਖ ਰਹੇ ਹੋ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਵੀ ਪੂਰਾ ਸਹਿਯੋਗ ਮਿਲ ਰਿਹਾ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਵੱਲੋਂ ਕਿਹੜਾ ਮੱਥਾ ਟੇਕਿਆ ਜਾ ਰਿਹਾ, ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਸਿੱਧ ਬਾਬਾ ਸੋਢਲ ਜੀ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮੇਲਾ ਕਰਾਇਆ ਜਾ ਰਿਹਾ। ਜੋ ਸੋਢਲ ਮੰਦਿਰ ਦੇ ਮੇਲਾ ਇੰਚਾਰਜ ਟਰਸਟੀ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਤਰਸੇਮ ਕਪੂਰ ਜੀ ਉਹਨਾਂ ਦੇ ਨਾਲ ਨੇ, ਨਾਲ ਰਾਮਨਾਮੀ ਉਤਸਵ ਕਮੇਟੀ ਦੇ ਵਰਿੰਦਰ ਸ਼ਰਮਾ ਜੀ ਯੋਗਾਚਾਰਿਆ ਤੇ ਪੂਰੇ ਪਰਿਵਾਰ ਕਿਹੜਾ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੇ ਨੇ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਵੱਲੋਂ ਹਰ ਸਾਲ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੇ ਨੇ। ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਸਿੱਧ ਬਾਬਾ ਸੋਢਲ ਜੀ ਦਾ ਮੇਲਾ। ਇਸ ਮੇਲੇ ਦੇ ਵਿੱਚ ਹਿੰਦੂ ਕੀ, ਮੁਸਲਮਾਨ ਕੀ, ਸਿੱਖ, ਈਸਾਈ ਸਾਰੇ ਭਾਈ ਮੱਥਾ ਟੇਕਣ ਲਈ ਇੱਥੇ ਦਰਬਾਰ ਦੇ ਵਿੱਚ ਪਹੁੰਚਦੇ ਨੇ। ਤੁਸੀਂ ਦੇਖ ਰਹੇ ਹੋ ਮੰਦਰ ਕਮੇਟੀ ਵੱਲੋਂ, ਟਰਸਟੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਨੂੰ, ਜਿਸ ਦੇ ਵਿੱਚ ਉਹਨਾਂ ਦੇ ਨਾਲ ਰਾਮਨਾਮੀ ਉਤਸਵ ਕਮੇਟੀ ਦੇ ਜੋ ਪ੍ਰੈਜ਼ੀਡੈਂਟ ਵੀ ਹੈ ਤੇ ਉੱਥੇ ਮਹਾਂ ਸਚਿਵ ਜੋ ਹੈ ਵਰਿੰਦਰ ਕੁਮਾਰ ਸ਼ਰਮਾ ਜੀ ਯੋਗਾਚਾਰਿਆ, ਜਿਸ ਦੇ ਨਾਲ ਸੋਢਲ ਮੰਦਰ ਦੇ ਟਰਸਟੀ ਔਰ ਮੇਲਾ ਇੰਚਾਰਜ ਤਰਸੇਮ ਕਪੂਰ ਮੇਲਾ ਇੰਚਾਰਜ ਸਨਮਾਨਿਤ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਵੀ ਰਾਮਨਾਮੀ ਉਤਸਵ ਕਮੇਟੀ ਦੇ ਪ੍ਰਧਾਨ ਵੀ ਹੈ, ਸਿੱਧ ਬਾਬਾ ਸੋਢਲ ਜੀ ਦਾ ਮੇਲੇ ਦਾ ਮੱਥਾ ਟੇਕਣ ਲਈ ਪਹੁੰਚੇ ਨੇ, ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾਣਾ ਸਿੱਧ ਬਾਬਾ ਸੋਢਲ ਜੀ ਦਰਬਾਰ ਦੀਆਂ, ਕਿੱਥੇ ਦੂਰੋਂ ਦੂਰੋਂ ਸੰਗਤ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੀਆਂ, ਜਿੱਥੇ ਤੁਸੀਂ ਦੇਖ ਰਹੇ ਹੋ ਲੰਬੀਆਂ ਲੰਬੀਆਂ ਲਾਈਨਾਂ ਵੀ ਇਸ ਦਰਬਾਰ ਦੇ ਵਿੱਚ ਬਾਬਾ ਜੀ ਦੇ ਲੱਗੀਆਂ ਹੋਈਆਂ। ਜੋ ਵੀ ਇਸ ਦਰਬਾਰ ਤੋਂ ਜੋ ਵੀ ਇਸ ਦਰਬਾਰ ਦੇ ਵਿੱਚੋਂ ਕੁਝ ਮੰਗਦਾ ਉਸ ਨੂੰ ਬਾਬਾ ਜੀ ਵੱਲੋਂ ਆਸ਼ੀਰਵਾਦ ਵੀ ਦਿੱਤਾ ਜਾਂਦਾ। ਜੋ ਵੀ ਇਸ ਦਰਬਾਰ ਤੋਂ ਕੁਝ ਵੀ ਮੰਗ ਕੇ ਜਾਂਦਾ ਤੇ ਅਗਲੇ ਸਾਲ ਢੋਲ ਜੋ ਹੈ ਵਾਜਿਆਂ ਦੇ ਨਾਲ ਨੱਚ ਗਾ ਕੇ ਜੋ ਇਸ ਦਰਬਾਰ ਦੇ ਵਿੱਚ ਪਹੁੰਚਦਾ ਹੈ। ਸਾਡੇ ਨਾਲ ਵਰਿੰਦਰ ਸ਼ਰਮਾ। ਵਰਿੰਦਰ ਜੀ, ਹਰ ਸਾਲ ਬਾਬਾ ਜੀ ਦਾ ਦਰਬਾਰ ਦੇ ਵਿੱਚ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਪਹੁੰਚਦੇ।
ਹਰ ਸਾਲ ਦੀ ਤਰ੍ਹਾਂ ਇੱਕ ਵਾਰੀ ਫੇਰ ਵਿਜੇ ਚੋਪੜਾ ਜੀ ਇੱਥੇ ਆਏ ਨੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਔਰ ਨਾਲ ਹੀ ਨਾਲ ਇਹ ਮੰਗਲ ਕਾਮਨਾ ਕਰਨ ਵਾਸਤੇ ਕਿ ਸਾਰੇ ਭਗਤ ਜਿਹੜੇ ਇੱਥੇ ਆਏ ਨੇ, ਉਹਨਾਂ ਦੀ ਹਰ ਮੰਗਲ ਕਾਮਨਾ ਪੂਰੀ ਹੋਵੇ, ਮਨੋਕਾਮਨਾ ਪੂਰੀ ਹੋਵੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ। ਜੈ ਬਾਬਾ ਸੋਢਲ ਜੀ।
ਅਸੀਂ ਗੱਲਬਾਤ ਕੀਤੀ ਗਈ ਹੈ, ਇਸ ਬਾਰੇ ਟਰਸਟ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਮੇਲਾ ਇੰਚਾਰਜ ਤਰਸੇਮ ਕਪੂਰ ਵੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਂ ਇੱਕ ਵਾਰ ਫਿਰ ਕੈਮਰਾਮੈਨ ਨੂੰ ਕਹਾਂ, ਦੂਰ ਦੂਰ ਤੱਕ ਲੰਬੀਆਂ ਲਾਈਨਾਂ ਜੋ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੀਆਂ ਤੇ ਦੇਸ਼ ਕੀ ਵਿਦੇਸ਼ ਤੋਂ ਵੀ ਸੰਗਤ ਜਿਹੜੀ ਬਾਬਾ ਜੀ ਦੇ ਪਹੁੰਚਦੇ ਹੈ। ਇੱਥੇ ਸੇਵਾਦਾਰ ਹੈ ਬਾਬਾ ਜੀ ਦੇ, ਆਪਾਂ ਗੱਲਬਾਤ ਕਰਦੇ ਹਾਂ। ਹਰ ਸਾਲ ਬਾਬਾ ਜੀ ਦਾ ਸੇਵਾ ਕਰਨ ਲਈ ਪਹੁੰਚਦੇ ਹੋ?
ਜੈ ਬਾਬਾ ਸੋਢਲ ਜੀ, ਜੈ ਬਾਬਾ ਸੋਢਲ।
ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਜੈ ਬਾਬਾ ਸੋਢਲ ਦੇ ਜੈਕਾਰੇ ਵੀ ਲੱਗਦੇ ਪਏ ਨੇ। ਤੇ ਇੱਕ ਵਾਰ ਮੈਂ ਫੇਰ ਤੁਹਾਨੂੰ ਦਰਬਾਰ ਤੋਂ ਦਰਸ਼ਨ ਕਰਾ ਦੇਵਾਂ ਸਿੱਧ ਬਾਬਾ ਸੋਢਲ ਮੰਦਿਰ ਦੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮੇਲਾ ਕਰਵਾਇਆ ਜਾਂਦਾ ਹੈ। ਸਾਡੇ ਨਾਲ ਤਰਸੇਮ ਕਪੂਰ ਹੈ, ਜੋ ਮੇਲਾ ਇੰਚਾਰਜ ਵੀ ਹੈ, ਟਰਸਟ ਵੀ ਹੈ। ਸਰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੱਧ ਬਾਬਾ ਸੋਢਲ ਜੀ ਦਾ ਮੇਲਾ ਬੜੀ ਧੂਮ, ਦੂਰੋਂ ਦੂਰੋਂ ਸੰਗਤ ਜਿਹੜੀ ਆ ਬਾਬਾ ਜੀ ਦਾ।
ਦੇਖੋ, ਗੱਲ ਇਹ ਹੈ ਕਿ ਬਾਬਾ ਜੀ ਦਾ ਜਿਹੜਾ ਮੇਲਾ ਹਰ ਵਰਸ਼ ਅਨੰਤ ਚੌਥ ਵਾਲੇ ਦਿਨ ਲੱਗਦਾ ਵਾ। ਇੱਥੇ ਇਹ ਇਕੱਲਾ ਮੇਲਾ ਹੀ ਨਹੀਂ, ਇਹ ਆਸਥਾ ਦਾ ਕੇਂਦਰ ਹੈ। ਹਿੰਦੁਸਤਾਨ 'ਚ ਇੱਕੋ ਹੀ ਮੰਦਿਰ ਆ ਬਾਬਾ ਜੀ ਦਾ ਸੋਢਲ ਜੀ ਦਾ, ਜਲੰਧਰ 'ਚ ਹੈ। ਜਲੰਧਰ ਵਾਲੇ ਬੜੇ ਖੁਸ਼ ਨਸੀਬ ਹੈ ਕਿ ਮੇਲਾ ਉਹਨਾਂ ਨੂੰ ਦੇਖਣ ਨੂੰ ਮਿਲਦਾ। ਅੱਜ ਜਲੰਧਰ ਦਾ ਕੋਈ ਘਰ ਇੱਦਾਂ ਦਾ ਨਹੀਂ ਹੋਊਗਾ ਜਿੱਥੇ ਪ੍ਰਾਹੁਣੇ ਨਹੀਂ ਆਏ, ਕਿਉਂਕਿ ਇੱਥੇ ਲੋਕ ਦੁੱਧ ਪੁੱਤ, ਪੈਸੇ ਵਾਲੇ ਨੂੰ ਪੈਸਾ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਮਿਲਦਾ ਵਾ। ਜਿਹੜੇ ਲੋਕ ਪਿਛਲੇ ਸਾਲ ਇੱਥੇ ਹੋਏ ਆ ਕੇ ਮੁਰਾਦਾਂ ਮੰਗਦੇ ਆ, ਉਹ ਅਗਲੇ ਸਾਲ ਆਣ ਕੇ ਇੱਥੇ ਮੱਥਾ ਬਾਬਾ ਜੀ ਦਾ ਜ਼ਰੂਰ ਟੇਕਦੇ ਆ। ਇਹ ਸਾਰਾ ਜਿਹੜਾ ਇਤਰਾ ਇੰਤਜ਼ਾਮ ਹੈ, ਸਿੱਧ ਬਾਬਾ ਸੋਢਲ ਟਰਸਟ ਵੱਲੋਂ ਕੀਤਾ ਗਿਆ ਔਰ ਬਾਊ ਜੀ ਉਹਦੇ ਪੈਟਰਨ ਹੈ, ਉਹਦੇ ਪੈਟਰਨ ਹੈ। ਇਸ ਕਰਕੇ ਨਵਾਂ ਦੇਖੋ ਤੁਸੀਂ ਏਸੀਆ ਸ਼ੀਟ ਪਾਈ ਆ, ਹਰ ਚੀਜ਼ ਦਾ ਤਿੰਨ ਦਿਨ ਦਾ ਲੰਗਰ ਆ। ਲੇਕਿਨ ਇੱਕ ਦਿੱਕਤ ਆ ਗਈ ਆ ਚੰਦਰ ਗ੍ਰਹਿਣ ਕਰਕੇ। ਕੱਲ ਜਿਹੜਾ ਨਾ ਸੱਤ ਤਰੀਕ ਨੂੰ ਚੰਦਰ ਗ੍ਰਹਿਣ ਲੱਗਣਾ, ਰਾਤ ਨੂੰ ਚੰਦਰ ਗ੍ਰਹਿਣ ਨੌ ਵੱਜ ਕੇ ਪੱਚੀ ਮਿੰਟ ਤੇ ਲੱਗਣਾ, ਨੌ ਘੰਟੇ ਪਹਿਲਾਂ ਸੂਤਕ ਪੈ ਜਾਂਦਾ। ਅਸੀਂ ਕੱਲ ਸਾਢੇ ਬਾਰਾਂ ਵਜੇ ਮੰਦਰ ਦੇ ਕਬਾੜ ਬੰਦ ਕਰ ਦੇਣੇ ਆ, ਲੇਕਿਨ ਮੇਲਾ ਚੱਲਦਾ ਰਹਿਣਾ। ਮੈਂ ਆਪਣੇ ਵੱਲੋਂ, ਸਾਰੀ ਸਿੱਧ ਬਾਬਾ ਸੋਢਲ ਟਰਸਟ ਦੇ ਟਰਸਟੀਆਂ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਬਾਬਾ ਸੋਢਲ ਜੀ ਦੀ।
ਕਹਿੰਦੇ ਜੋ ਵੀ ਇਸ ਦਰਬਾਰ 'ਚ ਆਂਦਾ, ਉਸ ਦੀ ਮਨੋਕਾਮਨਾ ਵੀ ਪੂਰੀ ਹੋ ਜਾਂਦੀ ਹੈ। ਇਹ ਪਹਿਲੇ ਦੋ ਦਿਨ ਦਾ ਮੇਲਾ ਹੁੰਦਾ ਸੀ ਤੇ ਹੁਣ ਐਦਾਂ ਲੱਗਦਾ ਇੱਕ ਹਫ਼ਤੇ ਦਾ ਮੇਲਾ ਹੋ ਗਿਆ।
ਦੇਖੋ, ਗੱਲ ਇਹ ਹੈ ਕਿ ਮੈਨੂੰ ਚਾਲੀ ਸਾਲ ਹੋ ਗਏ ਲੰਗਰ ਲਾਉਂਦਿਆਂ ਨੂੰ। ਉਦੋਂ ਸਿਰਫ ਮੇਲੇ ਦਾ ਇੰਨਾ ਕੁ ਸਮਰੂਪ ਹੁੰਦਾ ਸੀ। ਅੱਜ ਤੁਸੀਂ ਦੇਖ ਲਓ, ਪਟੇਲ ਚੌਂਕ ਤੋਂ ਸਾਰਾ ਬਾਈਪਾਸ ਬਾਈਪਾਸ ਸਾਰੇ ਗਿਣ ਲਓ, ਦਬੋਰੇਪੁਰ ਗਿਣ ਲਓ, ਮਾਈਨਾ ਗੇਟ ਗਿਣ ਲਓ, ਇਹ ਸਾਰੇ ਲੰਗਰ ਹੈ। ਮੇਰਾ ਖਿਆਲ ਦੋ ਢਾਈ ਸੌ ਲੰਗਰ ਲੱਗਾ ਆ। ਇਹ ਬਾਬਾ ਜੀ ਦੀ ਕਿਰਪਾ ਨਹੀਂ ਤਾਂ ਹੋਰ ਕੀ ਹੈ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਟਰਸਟੀ ਜੋ ਅ, ਉਹਨਾਂ ਨੇ ਦੱਸਿਆ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਬਾਬਾ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਕਰਾਇਆ ਜਾਂਦਾ ਹੈ ਤੇ ਉੱਥੇ ਹੀ ਇਹ ਜੋ ਹੈ ਲੋਕਾਂ ਵੱਲੋਂ ਵੀ ਪੂਰੇ ਅੱਜ ਜਲੰਧਰ ਦੇ ਵਿੱਚ ਇਹ ਜੋ ਹੈ ਲੰਗਰ ਵੀ ਲੱਗੇ ਹੋਏ ਨੇ। ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਇੱਥੇ ਲੋਕ ਪਹੁੰਚ ਰਹੇ ਨੇ। ਇਕੱਲੇ ਜਲੰਧਰ ਨਹੀਂ, ਪੂਰਾ ਹਿੰਦੁਸਤਾਨ ਇਸ ਦਰਬਾਰ ਦੇ ਵਿੱਚ ਪਹੁੰਚਦਾ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।